ਵੀਰ ਮਨਪ੍ਰੀਤ ਸਿੰਘ ਜੀ ਯੂਕੇ ਵਾਲਿਆਂ ਵੱਲੋਂ ਗੁਰਮਤ ਸਮਾਗਮ ਗੁਰਦੁਆਰਾ ਛੇਵੀਂ ਪਾਤਸ਼ਾਹੀ ਰਣਜੀਤ ਐਵਨਿਊ ਵਿਖੇ 8 ਮਾਰਚ 2025 ਨੂੰ ਸ਼ਾਮ 7 ਵਜੇ ਤੋਂ ਲੈ ਕੇ 9 ਵਜੇ ਤੱਕ ਹੋਵੇਗਾ। ਸਮੂਹ ਸੰਗਤਾਂ ਨੂੰ ਅਪੀਲ ਕੀਤੀ ਜਾਂਦੀ ਹੈ, ਸਮਾਗਮ ਵਿੱਚ ਹਾਜ਼ਰੀਆਂ ਭਰ ਕੇ ਗੁਰੂ ਘਰ ਦੀਆਂ ਖੁਸ਼ੀਆਂ ਪ੍ਰਾਪਤ ਕਰੋ।
ਪਿਆਰੀ ਸਾਧ ਸੰਗਤ ਜੀਓ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦਾਸ ਵੀਰ ਮਨਪ੍ਰੀਤ ਸਿੰਘ ਵੱਲੋਂ ਆਪ ਜੀ ਚਰਨਾਂ ਪਾਸ ਨਿਮਰ ਬੇਨਤੀ ਹੈ ਜੀ। ਮਾਰਚ ਦਾ ਮਹੀਨਾ ਜਿਹੜਾ ਆ ਰਿਹਾ ਹੈ ਗੁਰੂ ਪਿਆਰਿਓ, ਤੂੰ ਹੀ ਤੂੰ ਹੀ ਸੈਕਿੰਡ ਆਫੀਸ਼ੀਅਲ ਟੂਰ, ਪਹਿਲਾ ਆਫੀਸ਼ੀਅਲ ਟੂਰ ਪਿਛਲੇ ਸਾਲ 2024 ਵਿੱਚ ਹੋਇਆ ਸੀ। ਇਸ ਵਾਰ ਗੁਰੂ ਮਹਾਰਾਜ ਦੀ ਅਗਾਧ ਬਹੁਤ ਕਿਰਪਾ ਸਦਕਾ ਤੇ ਪਿਆਰੀ ਸੰਗਤ ਦੇ ਸਹਿਯੋਗ ਦੇ ਨਾਲ ਤੂੰ ਹੀ ਤੂੰ ਹੀ ਸੈਕਿੰਡ ਆਫੀਸ਼ੀਅਲ ਟੂਰ, ਜੋ ਕਿ ਇਹ ਮਾਰਚ ਦੇ ਮਹੀਨੇ ਤੋਂ ਲੈ ਕੇ ਅਪ੍ਰੈਲ ਦੇ ਮਹੀਨੇ ਤੱਕ ਚੱਲਣੇ ਨੇ, ਜੋ ਕਿ ਇੰਡੀਆ ਵਿੱਚ ਉਲੀਕੇ ਗਏ ਨੇ, ਉੱਥੇ ਆਪ ਜੀ ਚਰਨਾਂ ਦੀ ਸੇਵਾ ਕਰਨ ਦਾ ਸੁਭਾਗਾ ਸਮਾਂ ਗੁਰੂ ਮਹਾਰਾਜ ਨੇ ਬਖਸ਼ਿਸ਼ ਕੀਤਾ ਹੈ। ਅੰਮ੍ਰਿਤਸਰ ਸਾਹਿਬ ਵਿਖੇ, ਮੁੰਬਈ ਵਿਖੇ, ਦਿੱਲੀ ਵਿਖੇ, ਬੈਂਗਲੌਰ ਵਿਖੇ ਪਿਆਰੀ ਸਾਧ ਸੰਗਤ ਦੇ ਚਰਨਾਂ ਦੀ ਸੇਵਾ ਦਾ ਸੁਭਾਗਾ ਸਮਾਂ ਮਿਲਿਆ ਹੈ। ਸੋ ਕਿਰਪਾ ਕਰਕੇ ਆਪ ਜੀ ਚਰਨਾਂ ਪਾਸ ਬੇਨਤੀ ਹੈ ਕਿ ਜਿੱਥੇ ਜਿੱਥੇ ਵੀ ਆਪ ਜੀ ਆ ਸਕਦੇ ਹੋ, ਹੁੰਮ ਹੁਮਾ ਕੇ ਆਵੋ ਤੇ ਹੋਰਨਾਂ ਨੂੰ ਵੀ ਨਾਲ ਲੈ ਕੇ ਆਵੋ, ਤਾਂ ਕਿ ਆਪਾਂ ਧੰਨ ਸ਼੍ਰੀ ਗੁਰੂ ਗ੍ਰੰਥ ਸਾਹਿਬ ਮਹਾਰਾਜ ਦੀ ਪਾਵਨ ਪਵਿੱਤਰ ਗੋਦੀ ਵਿੱਚ ਬੈਠ ਕੇ, ਸੰਗਤ ਵਿੱਚ ਬੈਠ ਕੇ ਨਾਮ ਜਪ ਸਕੀਏ, ਉਹ ਨਾਮ ਜਪੀਏ ਤੇ ਉਹ ਨਿਰੰਕਾਰ ਵਾਹਿਗੁਰੂ ਦੀ ਉਸਤਤ ਕਰੀਏ ਤੇ ਉਸ ਨਿਰੰਕਾਰ ਵਾਹਿਗੁਰੂ ਦੀ ਕਿਰਪਾ ਦੇ, ਅਗਾਧ ਬਹੁਤ ਕਿਰਪਾ ਦੇ ਪਾਤਰ ਬਣੀਏ। ਤੇ ਦਾਸ ਦੇ ਸਮੂਹ ਤੂੰ ਹੀ ਤੂੰ ਹੀ ਟੀਮ ਵੱਲੋਂ, ਜਿੰਨੇ ਵੀ ਇੰਡੀਆ ਦੇ ਅੰਦਰ ਜਿਹੜੇ ਦਾਸ ਦੀ ਤੂੰ ਹੀ ਤੂੰ ਹੀ ਟੀਮ ਹੈ, ਉਹਨਾਂ ਦੇ ਵੱਲੋਂ ਇਹ ਨਿਮਰ ਬੇਨਤੀ ਹੈ, ਪਿਆਰੀ ਸਾਧ ਸੰਗਤ ਜੀ, ਵੱਧ ਕੇ ਇਸ ਪੋਸਟਰਸ ਨੂੰ ਅੱਗੇ ਸ਼ੇਅਰ ਕਰੋ ਤਾਂ ਕਿ ਔਰ ਸਭ ਦੇ ਨਾਲ ਸ਼ੇਅਰ ਕਰੋ ਔਰ ਸਾਰੇ ਸਮਾਗਮਾਂ ਵਿੱਚ ਆਪ ਜੀ ਹੁੰਮ ਹੁਮਾ ਕੇ ਦਰਸ਼ਨ ਦਿਓ। ਔਰ ਛੇਤੀ ਛੇਤੀ really looking forward for this ਤੂੰ ਹੀ ਤੂੰ ਹੀ second official tour, March 2025, ਔਰ ਸਾਰੇ ਮਿਲ ਕੇ ਗੁਰੂ ਦੀ ਕਿਰਪਾ ਦੇ ਪਾਤਰ ਬਣਾਂਗੇ ਜੀ। ਭੁੱਲ ਚੂਕ ਦੀ ਖਿਮਾ ਔਰ ਛੇਤੀ ਛੇਤੀ ਆਪ ਜੀ ਦਰਸ਼ਨ ਕਰਦੇ ਹਾਂ ਜੀ। ਅਸੀਸ ਬਖਸ਼ਿਸ਼ ਕਰੋ ਜੀ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।